ਅ, ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਾਂਗੀ ਔਰ ਇਹ ਦੱਸਣਾ ਚਾਹਾਂਗੀ ਕਿ ਅਸੀਂ ਇੱਕ ਦਿਨ ਪਹਿਲਾਂ ਹੀ ਬਾਬਾ ਸਾਹਿਬ ਅੰਬੇਦਕਰ ਜੀ ਦਾ ਜੋ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਮਨਾ ਕੇ ਹਟੇ ਹਾਂ ਔਰ ਉਸ ਜਨਮ ਦਿਹਾੜੇ ਦੀ ਕੀ ਇੰਪੋਰਟੈਂਸ ਹੈ, ਪੰਜਾਬ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਹਰ ਜ਼ਿਲ੍ਹੇ ਦੇ ਵਿੱਚ, ਹਰ ਸ਼ਹਿਰ 'ਚ ਮਨਾਇਆ ਗਿਆ। ਤੇ ਮੈਂ ਇਹ ਵੀ ਦੱਸ ਦੇਵਾਂ ਕਿ ਇੰਨੇ ਸਾਲਾਂ ਬਾਅਦ ਵੀ ਕੋਈ ਇਹੋ ਜਿਹੀ ਪਾਰਟੀ, ਕੋਈ ਪੋਲੀਟੀਕਲ ਪਾਰਟੀ ਜਾਂ ਕੋਈ ਇਹੋ ਜਿਹੀ ਸਰਕਾਰ ਨਹੀਂ ਆਈ ਸੀ ਜਿਨ੍ਹਾਂ ਨੇ ਬਾਬਾ ਸਾਹਿਬ ਅੰਬੇਦਕਰ ਦੀ ਗੱਲ ਕੀਤੀ, ਜਿਨ੍ਹਾਂ ਨੇ ਸ਼ਹੀਦ ਭਗਤ ਸਿੰਘ ਦੀ ਗੱਲ ਕੀਤੀ। ਸੋ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਦੋ ਮਹਾਨ ਸ਼ਖਸੀਅਤਾਂ ਦੀ ਇਮੇਜ ਨੂੰ ਲੈ ਕੇ ਆਈਆਂ ਸੀ ਔਰ ਇਹਨਾਂ ਦੇ ਦਿੱਤੇ ਹੋਏ ਜੋ ਨਿਰਦੇਸ਼ ਸੀ, ਇਹਨਾਂ ਦੇ ਦਿੱਤੀਆਂ ਹੋਈਆਂ ਜੋ ਕਹਿ ਲਓ ਕਿ ਬਾਬਾ ਸਾਹਿਬ ਅੰਬੇਦਕਰ ਦੀ ਜੀਵਨ ਸ਼ੈਲੀ 'ਚੋਂ ਜੋ ਅਸੀਂ ਸਿੱਖਿਆ, ਉਹਦੇ ਆਧਾਰ ਤੇ ਦਿੱਲੀ 'ਚ ਪਹਿਲਾਂ ਤੇ ਫਿਰ ਪੰਜਾਬ 'ਚ ਕੰਮ ਕੀਤਾ। ਸੋ ਅੱਜ ਜੋ ਤੁਹਾਡੇ ਜ਼ਰੀਏ ਲੋਕਾਂ ਤੱਕ ਇੱਕ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ ਕਿ ਜਿਨ੍ਹਾਂ ਦੋ ਮਹਾਨ ਸ਼ਖਸੀਅਤਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਪੰਜਾਬ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਸੀ, ਅਸੀਂ ਦਫ਼ਤਰਾਂ ਦੇ ਵਿੱਚ ਦੋਨਾਂ ਦੀਆਂ ਤਸਵੀਰਾਂ ਲਗਾਈਆਂ ਸੀ ਹਰ ਦਫ਼ਤਰ ਦੇ ਵਿੱਚ ਔਰ ਉਸ ਤੇ ਅਸੀਂ ਪੂਰੀ ਤਰ੍ਹਾਂ ਅਮਲ ਵਿੱਚ ਲਿਆਉਂਦੇ ਹੋਏ ਕਈ ਇਹੋ ਜਿਹੀਆਂ ਪੰਜਾਬ ਦੇ ਵਿੱਚ ਤਬਦੀਲੀਆਂ ਲਿਆਂਦੀਆਂ, ਜਿਹੜੀ ਕਿ ਹੁਣ ਜੋ ਇਮੀਡੀਏਟਲੀ ਪਹਿਲਾਂ ਕੈਬਨਿਟ ਦੇ ਵਿੱਚ ਇੱਕ ਅ, ਮਤਾ ਪਾਸ ਹੋਇਆ, ਜਿਹਦੇ ਵਿੱਚ ਕਿ ਸਰਕਾਰੀ ਵਕੀਲਾਂ ਦੀ ਜੇਕਰ ਅਸੀਂ ਗੱਲ ਕਰ ਲਈਏ, ਸਰਕਾਰੀ ਵਕੀਲ ਅੱਜ ਤੱਕ ਪਚੱਤਰ ਸਾਲ ਤੋਂ ਉੱਪਰ ਹੋ ਗਏ ਦੇਸ਼ ਨੂੰ ਆਜ਼ਾਦ ਹੋਇਆਂ, ਅੱਜ ਤੱਕ ਨਾ ਕਿਸੇ ਸਟੇਟ ਦੇ ਵਿੱਚ ਔਰ ਨਾ ਕਿਸੇ ਪੋਲੀਟੀਕਲ ਪਾਰਟੀ ਨੇ ਇਹ ਮੁੱਦਾ ਚੱਕਿਆ ਸੀ ਕਿ ਇਹਦੇ ਵਿੱਚ ਵੀ ਰਿਜ਼ਰਵੇਸ਼ਨ ਮਿਲਣੀ ਜ਼ਰੂਰੀ ਹੈ। ਜੇ ਅਸੀਂ ਗੱਲ ਕਰੀਏ ਹਾਈ ਕੋਰਟਾਂ ਦੀ, ਸੁਪਰੀਮ ਕੋਰਟਾਂ ਦੀ, ਤੁਹਾਨੂੰ ਉੱਥੇ ਜੱਜ ਮਿਲ ਜਾਣਗੇ, ਪਰ ਕੋਈ ਗਰੀਬ ਘਰ ਚੋਂ ਪੜ੍ਹ ਕੇ ਆਇਆ ਜੱਜ ਬਹੁਤ ਰੇਅਰ ਹੈ ਕਿ ਤੁਹਾਨੂੰ ਮਿਲੇਗਾ। ਸੋ ਉਹਦੇ ਨਾਲ ਬਹੁਤ ਜ਼ਿਆਦਾ ਸਾਡਾ ਗਰੀਬ ਤਬਕਾ ਵੀ ਇਫੈਕਟ ਹੁੰਦਾ ਹੈ ਕਿ ਉਹ ਜਿਹੜੇ ਫੈਸਲੇ ਆ, ਉਹ ਕਈ ਵਾਰ ਉਹਨਾਂ ਦੇ ਹੱਕ 'ਚ ਹੁੰਦੇ ਹੀ ਨਹੀਂ। ਸੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਫੈਸਲਾ ਲਿਆ ਕਿ ਅਸੀਂ ਜਿਹੜੇ ਹਾਈ ਕੋਰਟ ਦੇ ਵਿੱਚ ਸਰਕਾਰੀ ਵਕੀਲ ਜਾਂਦੇ ਆ, ਉਹਨਾਂ ਦੇ ਵਿੱਚ ਅਸੀਂ ਰਾਖਵਾਂਕਰਨ ਲਾਗੂ ਕੀਤਾ। ਤੇ ਇੰਨਾ ਹੀ ਨਹੀਂ, ਉਹ ਅਠਵੰਜਾ ਸੀਟਾਂ ਜੋ ਰਿਜ਼ਰਵ ਕੀਤੀਆਂ ਗਈਆਂ ਸੀ, ਉਸ ਤੋਂ ਬਾਅਦ ਜੋ ਦੇਖਣ ਨੂੰ ਮਿਲਿਆ ਕਿ ਸਾਡੇ ਬਹੁਤ ਸਾਰੇ ਇਹੋ ਜਿਹੇ ਵਕੀਲ ਸੀ ਜਿਨ੍ਹਾਂ ਤੇ ਕਿ ਜੋ ਸ਼ਰਤਾਂ ਸੀ ਉੱਥੇ ਆਉਣ ਦੀਆਂ, ਕੋਈ ਐਡੀਸ਼ਨਲ ਏਜੀ ਹੈ, ਸੀਨੀਅਰ ਏਜੀ ਹੈ ਜਾਂ ਡਿਪਟੀ ਏਜੀ ਹੈ, ਉਹਨਾਂ ਲਈ ਇੱਕ ਅਸੀਂ ਇਨਕਮ ਕ੍ਰਾਈਟੇਰੀਆ ਰੱਖਿਆ ਸੀ, ਜਿਵੇਂ ਕਿ ਸੀਨੀਅਰ ਏਜੀ ਲਈ ਵੀਹ ਲੱਖ, ਉਸ ਤੋਂ ਥੱਲੇ ਦਸ ਲੱਖ, ਫਿਰ ਸੱਤ ਲੱਖ, ਫਿਰ ਪੰਜ ਲੱਖ।
ਪਰ ਸਾਡੇ ਇਹੋ ਜਿਹੇ ਗਰੀਬ ਘਰਾਂ ਚੋਂ ਆਏ ਹੋਏ ਵਕੀਲ ਸੀ ਜਿਨ੍ਹਾਂ ਦਾ ਜੋ ਇਹ ਇਨਕਮ ਕ੍ਰਾਈਟੇਰੀਆ ਵੀ ਨਹੀਂ ਪੂਰਾ ਕਰ ਸਕਦੇ ਸੀ। ਸੋ ਇਸ ਵਾਰ ਕੈਬਨਿਟ ਦੇ ਵਿੱਚ ਇੱਕ ਬਹੁਤ ਮਹੱਤਵਪੂਰਨ ਫੈਸਲਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਲਿਆ ਗਿਆ ਕਿ ਇਹਨਾਂ ਲਈ ਇਨਕਮ ਕ੍ਰਾਈਟੇਰੀਆ ਵੀ ਅਸੀਂ ਅੱਧਾ ਕਰ ਦਿੱਤਾ। ਜਿਹਨੂੰ ਵੀਹ ਲੱਖ ਚਾਹੀਦਾ ਸੀ, ਅਸੀਂ ਦਸ ਲੱਖ ਕਰ ਦਿੱਤਾ, ਜਿਹਨੂੰ ਸੱਤ ਲੱਖ ਚਾਹੀਦਾ ਸੀ, ਉਹਨੂੰ ਸਾਢੇ ਤਿੰਨ ਲੱਖ ਕਰ ਦਿੱਤਾ। ਸੋ ਇਸ ਤਰ੍ਹਾਂ ਇੱਕ ਵੱਡੀ ਰਾਹਤ ਸਾਡੇ ਗਰੀਬ ਭਾਈਚਾਰੇ ਨੂੰ, ਐਸਸੀ ਭਾਈਚਾਰੇ ਨੂੰ ਦਿੱਤੀ ਗਈ ਹੈ, ਤਾਂ ਕਿ ਸਾਡੇ ਵੱਧ ਤੋਂ ਵੱਧ ਬੱਚੇ ਆ ਜਿਹੜੇ ਐਸਸੀ ਭਾਈਚਾਰੇ ਨਾਲ ਸੰਬੰਧਿਤ ਵਕੀਲ ਹੈ, ਉਹ ਹਾਈ ਕੋਰਟ ਵਿੱਚ ਪਹੁੰਚਣ ਤੇ ਉਹਨਾਂ ਦੀ ਇਕੁਅਲ ਰਿਪਰੈਜ਼ੈਂਟੇਸ਼ਨ ਜਿਹੜੀ ਹਾਈ ਕੋਰਟ ਦੇ ਵਿੱਚ ਹੋਵੇ। ਸੋ ਇਹ ਇੱਕ ਇਤਿਹਾਸ ਬਦਲਣ ਵਾਲੀ ਗੱਲ ਹੋਈ ਹੈ, ਕਿਉਂਕਿ ਅੱਜ ਤੱਕ ਇਹੋ ਜਿਹਾ ਫੈਸਲਾ ਨਾ ਕਿਸੇ ਪਾਰਟੀ ਨੇ ਲਿਆ ਸੀ, ਨਾ ਸਰਕਾਰ ਨੇ ਲਿਆ ਸੀ। ਜਿਹੜੇ ਇਸ ਤੋਂ ਪਹਿਲਾਂ ਗੱਲ ਕਰਦੇ ਹੁੰਦੇ ਸੀ, ਕਾਂਗਰਸ ਦੀ ਸਰਕਾਰ ਦੀ ਗੱਲ ਕਰੀਏ ਤਾਂ ਉਦੋਂ ਇਹ ਮੁੱਦਾ ਚੁੱਕਿਆ ਗਿਆ ਸੀ ਸਾਡੀ ਪਾਰਟੀ ਵੱਲੋਂ, ਪਰ ਕਿਸੇ ਨੇ ਕੋਈ ਇਸ ਤੇ ਵਿਚਾਰ ਨਹੀਂ ਕੀਤਾ ਸੀ ਔਰ ਇਹ ਮੁੱਦੇ ਨੂੰ ਹੁਣ ਸਾਡੀ ਪਾਰਟੀ ਦੀ ਸਰਕਾਰ ਬਣੀ ਹੈ ਤਾਂ ਇਹਨੂੰ ਅਮਲ 'ਚ ਲਿਆਂਦਾ ਗਿਆ। ਸੋ ਸਾਡੇ ਸਾਈ ਸਾਰੇ ਭਾਈਚਾਰੇ ਨੂੰ ਇਸ ਲਈ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦੀ।
ਮੈਮ, ਸਰਕਾਰੀ ਤੁਸੀਂ ਲਾਅ ਦੀ ਗੱਲ ਕੀਤੀ ਸੀ, ਕਿੰਨੇ ਪੰਜਾਬ ਦੇ ਵਿੱਚ ਕੋਈ ਸਰਕਾਰੀ ਕਾਲਜ ਵੀ ਤੁਹਾਨੂੰ ਬਣਾਉਣ ਜਾ ਰਹੇ ਹੋ ਲਾਅ ਕਾਲਜ ਨੂੰ?
ਦੇਖੋ ਜੀ, ਆਲਰੇਡੀ ਜੇ ਮੈਂ ਇਸ ਗੱਲ ਤੇ ਕਰਾਂਗੀ ਕਿ ਸਰਕਾਰੀ ਕਾਲਜ ਤਾਂ ਜਿਹੜੇ ਬਣਨ ਦੀ ਵੱਖਰੀ ਗੱਲ ਹੈ, ਸਾਡੇ ਇਸ ਤੋਂ ਪਹਿਲਾਂ ਜੋ ਮਸ਼ਰੂਮ ਵਾਂਗੂ ਕਾਲਜ ਨਿਕਲ ਕੇ ਆਏ ਸੀਗੇ, ਥਾਂ ਥਾਂ ਤੇ ਲਾਅ ਕਾਲਜ, ਥਾਂ ਥਾਂ ਤੇ ਇੰਜੀਨੀਅਰਿੰਗ ਕਾਲਜ, ਸੋ ਉਹਦਾ ਇੱਕ ਬਹੁਤ ਉਲਟਾ ਇਫੈਕਟ ਦੇਖਣ ਨੂੰ ਮਿਲਿਆ ਕਿ ਸਾਡੇ ਕਈ ਵਾਰੀ ਉਹ ਡਿਗਰੀਆਂ ਖਰੀਦਣ ਲੱਗ ਗਏ ਸੀਗੇ ਕਿ ਇੰਨੇ ਪੈਸੇ ਦੇ ਦਿਓ, ਤੁਹਾਡੇ ਬੱਚੇ ਨੂੰ ਡਿਗਰੀ ਮਿਲ ਜੂਗੀ। ਸੋ ਮੈਨੂੰ ਮੇਰਾ ਇਹ ਮੰਨਣਾ ਹੈ ਕਿ ਇਸ ਚੀਜ਼ ਨੂੰ ਆਪਾਂ ਪਹਿਲਾਂ ਕੰਟਰੋਲ 'ਚ ਕਰੀਏ ਕਿ ਜਿਹੜੇ ਵੀ ਬੱਚੇ ਆ ਸਾਡੇ, ਉਹ ਸਹੀ ਤਰੀਕੇ ਦੇ ਨਾਲ ਪੜ੍ਹ ਕੇ ਡਿਗਰੀਆਂ ਲੈਣ। ਬਾਕੀ ਬਾਰ-ਬਾਰ ਕਾਲਜ, ਬਹੁਤੀ ਗਿਣਤੀ 'ਚ ਕਾਲਜ ਖੋਲ੍ਹਣ ਨਾਲੋਂ ਉਹ ਜਿੰਨੇ ਕਾਲਜ ਹੈ ਉਹਨਾਂ ਦਾ ਮਿਆਰ ਉੱਚਾ ਚੱਕੀਏ।
ਬਾਕੀ ਜ਼ਿਆਦਾਤਰ ਵੇਖਣ ਆਇਆ ਗਰੀਬ ਤਬਕੇ ਨਾਲ ਲੋਕ ਹੁੰਦੇ ਆ, ਗਰੀਬ ਤਬਕਾ ਜਿਹੜਾ ਹੈਗਾ ਲਾਅ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਕਿਉਂਕਿ ਮਹਿੰਗੀ ਡਿਗਰੀ ਹੈਗੀ ਹੈ। ਮੇਰਾ ਕਹਿਣ ਦਾ ਮਕਸਦ ਹੈ ਕਿ ਸਰਕਾਰ ਇਸ ਤਰ੍ਹਾਂ ਦੀ ਕੋਈ ਸਹੂਲਤ ਦੇ ਰਹੀ ਹੈ ਤਾਂ ਜੋ ਗਰੀਬ ਜਿਹੜੇ ਡਿਗਰੀਆਂ ਲੈ ਸਕਣ?
ਤੁਹਾਡਾ ਸਵਾਲ ਬਹੁਤ ਵਧੀਆ ਔਰ ਮੈਂ ਇਹਦੇ 'ਚ ਕਹਿਣਾ ਚਾਹੂੰਗੀ, ਕਿਉਂਕਿ ਮੇਰੇ ਮਹਿਕਮੇ ਨਾਲ ਸੰਬੰਧਿਤ ਇਹ ਗੱਲ ਹੈ, ਕਿ ਚਾਹੇ ਕੋਈ ਲਾਅ ਕਰਦਾ, ਚਾਹੇ ਕੋਈ ਮੈਡੀਕਲ ਦੀ ਡਿਗਰੀ ਕਰਦਾ, ਚਾਹੇ ਕੋਈ ਬੱਚਾ ਇੰਜੀਨੀਅਰਿੰਗ ਕਰ ਰਿਹਾ, ਕਿਸੇ ਤਰ੍ਹਾਂ ਦੀ ਵੀ ਕੋਈ ਡਿਗਰੀ ਜਿਹੜੇ ਗਰੀਬ ਪਰਿਵਾਰਾਂ ਚੋਂ ਆ ਰਹੇ ਆ, ਸਾਡੀ ਸਕੀਮ ਹੈ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ, ਅਸੀਂ ਹਰ ਇੱਕ ਬੱਚੇ ਨੂੰ ਉਹਦਾ ਲਾਭ ਦਿੰਦੇ ਹਾਂ ਔਰ ਸਾਡਾ ਜਿਹੜਾ ਪੋਰਟਲ ਹੈ ਉਹ ਵੀ ਹਮੇਸ਼ਾ ਅਸੀਂ ਹੁਣ ਖੁੱਲ੍ਹਾ ਰੱਖਦੇ ਹਾਂ। ਉਹਦੇ 'ਚ ਚਾਹੇ ਐਸਸੀ ਭਾਈਚਾਰਾ, ਚਾਹੇ ਬੀਸੀ ਭਾਈਚਾਰਾ ਜਾਂ ਇਕਨੋਮਿਕਲੀ ਵੀਕਰ ਸੈਕਸ਼ਨ, ਉਹ ਸਾਰੇ ਹੀ ਇਸ ਸਕੀਮ ਦਾ ਲਾਭ ਲੈ ਸਕਦੇ ਆ।
ਕੋਈ ਸਰਕਾਰੀ ਕਾਲਜਾਂ ਦੇ ਵਿੱਚ ਕੋਟਾ ਵਧਾ ਰਹੇ ਉਹਨਾਂ ਦੇ ਜਿਹੜੇ ਸੀਟਾਂ ਦੇ?
ਅਸੀਂ ਕੋਟਾ ਵਧਾਉਣਾ ਕੋਈ ਇੰਨਾ ਸੌਖਾ ਨਹੀਂ ਹੁੰਦਾ। ਬਾਕੀ ਜਿਸ ਤਰ੍ਹਾਂ ਪਾਪੂਲੇਸ਼ਨ ਵਧੀ ਹੈ, ਕਿਉਂਕਿ ਸੈਂਸਸ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਹੋਇਆ ਹੀ ਨਹੀਂ, ਸੋ ਜਿਹੜਾ ਹੁਣ ਇਮੀਡੀਏਟ ਸੈਂਸਸ ਆਏਗਾ, ਉਹਦੇ ਅਕੋਰਡਿੰਗਲੀ ਜੋ ਪਾਪੂਲੇਸ਼ਨ ਹੋਏਗੀ ਤਾਂ ਸਾਡਾ ਡਿਪਾਰਟਮੈਂਟ ਉਹਦੇ ਲਈ ਫਾਈਲ ਮੂਵ ਕਰੇਗਾ।
ਮੈਮ, ਗਵਰਨਮੈਂਟ ਕਾਲਜ ਵਿੱਚ ਸਟਾਫ ਦੀ ਬਹੁਤ ਜ਼ਿਆਦਾ ਘਾਟ ਹੈ, ਨਵੇਂ ਸਟਾਫ ਰੱਖੇ ਨਹੀਂ ਜਾ ਰਹੇ, ਉਹਨੇ ਬਹੁਤ ਜ਼ਿਆਦਾ ਘਾਟ ਸਟਾਫ ਦੀ ਰਹਿੰਦੀ ਹੈ। ਉਹਨਾਂ ਘਾਟ ਨੂੰ ਪੂਰੀ ਕਰਨ ਲਈ ਕੋਈ ਉਪਰਾਲੇ ਕਰ ਰਹੀ ਸਰਕਾਰ?
ਦੇਖੋ, ਐਜੂਕੇਸ਼ਨ ਡਿਪਾਰਟਮੈਂਟ ਪਹਿਲਾਂ ਵੀ ਕਾਫੀ ਉਪਰਾਲੇ ਕਰ ਰਿਹਾ ਔਰ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੱਥੇ ਜਿੱਥੇ ਘਾਟ ਹੈ ਉੱਥੇ ਸਾਡੇ, ਕਿਉਂਕਿ ਪੜ੍ਹਿਆ ਲਿਖਿਆ ਵਰਗ ਵੀ ਬਹੁਤ ਬੇਰੁਜ਼ਗਾਰ ਫਿਰਦਾ। ਸੋ ਪਹਿਲਾਂ ਤਾਂ ਪਿਛਲੀਆਂ ਸਰਕਾਰਾਂ ਨੋਟੀਫਿਕੇਸ਼ਨ ਜਾਰੀ ਕਰਕੇ ਭਰਤੀਆਂ ਹੀ ਨਹੀਂ ਸੀ ਕਰਦੀਆਂ। ਸੋ ਅਸੀਂ ਤਾਂ ਕਹਿ ਲਓ ਹਲੇ ਪਿਛਲੇ ਬੀਜੇ ਕੰਡੇ ਜਿਹੜੇ ਉਹੀ ਕੱਢੀ ਜਾਂਦੇ ਹਾਂ ਉਹ ਸਾਰੀਆਂ।
ਪ੍ਰਤਾਪ ਸਿੰਘ ਬਾਜਵਾ ਤੇ ਜੋ ਐਫ ਆਈ ਆਰ ਲਾਂਚ ਹੋਈ, ਬੜਾ ਵੱਡਾ ਵਿਵਾਦ, ਕਾਂਗਰਸ ਪਾਰਟੀ ਵੱਲੋਂ ਧਰਨੇ ਪ੍ਰੋਟੈਸਟ ਕੀਤੇ ਜਾ ਰਹੇ ਹੈ, ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ?
ਕਿ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਪ੍ਰਤਾਪ ਸਿੰਘ ਬਾਜਵਾ ਮੇਰੇ ਵੱਡੇ ਭਰਾਵਾਂ ਵਾਂਗੇ, ਕਿ ਉਹ ਜਿਹੜੇ ਬਿਆਨ ਦਿੰਦੇ ਆ ਬੇਤੁਕੇ ਬਿਆਨ, ਕਿ ਆਮ ਲੋਕਾਂ ਦੇ ਵਿੱਚ ਉਹ ਡਰ ਦਾ ਮਾਹੌਲ ਨਹੀਂ ਪੈਦਾ ਕਰਦੇ, ਕਿ ਉਹ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਵਾਲੀ ਗੱਲ ਨਹੀਂ ਹੈ। ਸੋ ਇਹਨਾਂ ਨੂੰ ਥੋੜ੍ਹਾ ਜਿਹਾ ਅਹਿਸਾਸ ਹੋਣਾ ਚਾਹੀਦਾ ਕਿ ਅਸੀਂ ਲੋਕਾਂ ਦੀ ਐਡੇ ਵੱਡੇ ਪੰਜਾਬ ਦੀ ਜ਼ਿੰਮੇਵਾਰੀ ਸਾਂਭ ਰਹੇ ਹਾਂ, ਅਸੀਂ ਲੋਕਾਂ ਨੂੰ ਕੀ ਸੰਦੇਸ਼ ਦੇ ਰਹੇ ਹਾਂ। ਸੋ ਐਵੇਂ ਬੇਤੁਕੀਆਂ ਬਿਆਨਬਾਜ਼ੀਆਂ ਕਰਕੇ ਜਿਹੜੇ ਲੋਕਾਂ 'ਚ ਡਰ ਦਾ ਮਾਹੌਲ ਕ੍ਰੀਏਟ ਕਰਦੇ, ਉਹਨਾਂ ਤੇ ਐਕਸ਼ਨ ਲੈਣਾ ਬਣਦਾ।
ਬੇਸ਼ੱਕ ਜਿਹੜੇ ਬਾਜਵਾ ਦੇ ਐਫ ਆਈ ਆਰ ਨੂੰ ਲੈ ਕੇ ਕਾਂਗਰਸ ਸੰਘਰਸ਼ ਕਰ ਰਹੀ ਹੈ, ਦੂਜੇ ਪਾਸੇ ਅ, ਰਾਹੁਲ ਗਾਂਧੀ ਦੇ ਵਿੱਚ ਈਡੀ ਨੇ ਜਿਹੜੇ ਕਿ ਚਾਰਜ ਸ਼ੀਟ ਜਾਰੀ ਕੀਤੀ ਹੈਗੀ ਹੈ, ਉਸ ਨੂੰ ਲੈ ਕੇ ਵੀ ਇਹਨਾਂ ਦਾ ਫਿਰ ਵਾਧਾ ਹੋਇਆ।
ਦੇਖੋ, ਈਡੀ ਦਾ ਤਾਂ ਅਧਿਕਾਰ ਹੈ ਵੀ ਉਹ ਕਿਤੇ ਵੀ ਵੜ ਜਾਂਦੀ, ਔਰ ਮੈਨੂੰ ਲੱਗਦਾ ਜਿਵੇਂ ਸਾਡੀ ਆਮ ਆਦਮੀ ਪਾਰਟੀ ਦੇ ਜਿੰਨੇ ਕੈਂਡੀਡੇਟਸ ਨੂੰ ਈਡੀ ਤੇ ਈਡੀ ਨੇ ਪਰੇਸ਼ਾਨ ਕੀਤਾ, ਸ਼ਾਇਦ ਕਿਸੇ ਨੂੰ ਕੀਤਾ ਹੀ ਨਹੀਂ ਹੋਣਾ। ਜੇ ਨਿਰਪੱਖ ਈਡੀ ਚੱਲੇ ਤਾਂ ਬੀਜੇਪੀ ਵਾਲਿਆਂ ਤੇ ਵੀ ਇਹ ਹਮਲੇ ਹੋਣੇ ਚਾਹੀਦੇ, ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ। ਔਰ ਈਡੀ ਨੂੰ ਹੁਣ ਕਿਸ ਦਾ ਕੇਂਦਰ ਤੋਂ ਬਿਨਾਂ ਈਡੀ ਕਿਸੇ ਦੀ ਸੁਣਦੀ ਨਹੀਂ, ਸੋ ਇਹ ਉਹਨਾਂ ਦੇ ਹੱਥ ਵਿੱਚ ਹੈ।